ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਧਾਰਨ ਦੀ ਖੁਸ਼ੀ ਦੇ ਵਿੱਚ ਦੇਵਤੇ ਨੌਵੇਂ ਪਾਤਸ਼ਾਹ ਨੂੰ ਵਧਾਈਆਂ ਦਿੰਦੇ ਹਨ। ਪ੍ਰੀਤਮ ਸਿੰਘ ਭਮੱਦੀ, ਹਰਨੇਕ ਸਿੰਘ ਕੈਲਪੁਰ ਵਾਲਾ ਇੰਜ ਬਿਆਨ ਕਰਦੇ ਨੇ।
ਚਾਲੂ ਹੋ ਗਏ ਜ਼ੁਲਮ ਵਰੋਲੇ, ਲੱਗੀ ਖਾਣ ਭੂਮਿਕਾ ਡੋਲੇ, ਪਹੁੰਚੀ ਨਿਰੰਕਾਰ ਦੇ ਕੋਲੇ, ਰੋਕੋ ਜ਼ੁਲਮ ਉਪੱਦਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।
ਪਟਨੇ ਦੀ ਧਰਤੀ ਭਾਗਾਂ ਵਾਲੀ, ਜਿੱਥੇ ਪ੍ਰਗਟੀ ਜੋਤ ਨਿਰਾਲੀ, ਘਰ ਘਰ ਦੇ ਵਿੱਚ ਹੋ ਖੁਸ਼ਹਾਲੀ, ਸਖੀਆਂ ਮੰਗਲ ਗਾਬਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।
ਪ੍ਰਗਟ ਹੋਇਆ ਰੂਪ ਅਬਿਨਾਸੀ, ਸਾਰੀ ਖੁਸ਼ੀਆਂ ਵਿੱਚ 84, ਅੰਡ ਜੇਰਜ ਸੇਤ ਬਨਾਸੀ, ਸਾਰੇ ਖੁਸ਼ੀ ਮਨਾਬਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।
ਦਿੱਤੀਆਂ ਸਤਿਗੁਰ ਆਣ ਵਿਖਾਈਆਂ, ਪਰੀਆਂ ਚੱਲ ਅਰਸ਼ਾਂ ਤੋਂ ਆਈਆਂ, ਮਾਤਾ ਗੁਜਰੀ ਨੂੰ ਦੇਣ ਵਧਾਈਆਂ, ਤੂੰ ਤਰ ਗਈ ਭਵ ਸਾਗਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।
ਬੋਲਣ ਕੋਇਲ ਬੁਲਬੁਲਾਂ ਚਿੜੀਆਂ, ਕਲੀਆਂ ਵਿੱਚ ਬਾਗਾਂ ਦੇ ਖਿੜੀਆਂ, ਈਰਖਾ ਦ੍ਵੇਖ ਨਦੀ ਵਿੱਚ ਰੁੜੀਆਂ, ਹੁੰਦੇ ਦੇਖ ਨਿਆਦਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।
ਸੁੱਕੀਆਂ ਬਿਰਛਾਂ ਛੱਡੀਆਂ ਲਗਰਾਂ, ਮੋਈਆਂ ਜਾਗ ਪਈਆਂ ਸਭ ਕਬਰਾਂ, ਹੋਈਆਂ ਭੀਖਣ ਸ਼ਾਹ ਨੂੰ ਖਬਰਾਂ, ਕਰ ਲਿਆ ਮੁਖ ਬਰਾਬਰ ਨੂੰ। ਅਰਸ਼ੋਂ ਚੱਲ ਦੇਵਤੇ ਮਨਾਉਂਦੇ।
ਉੱਚੀਆਂ ਦੋ ਪਾਣੀ ਦੀਆਂ ਪਰੀਆਂ, ਮੂਹਰੇ ਲਿਆ ਸਤਿਗੁਰ ਦੇ ਤਲੀਆਂ, ਦੋਹੀ ਹੱਥੀਂ ਦੋਵੇਂ ਫੜੀਆਂ, ਇੱਕੋ ਨੂਰ ਦਸਾਬਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।
ਆਏ ਰੂਪ ਧਾਰ ਨਿਰੰਕਾਰੀ, ਭਾਰਤ ਵਰਸ਼ ਖਿੜੀ ਫੁਲਵਾਰੀ, ਭੂਤ ਭਵਿੱਖ ਤਮਾਸ਼ਾ ਹਾਰੀ, ਸਾਰੇ ਖੁਸ਼ੀ ਮਨਾਬਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।
ਕਾਮ ਕ੍ਰੋਧ ਲੋਭ ਨਾ ਖੜਿਆ, ਜ਼ੁਲਮ ਅੰਧੇਰ ਪਹਾੜੀਂ ਵੜਿਆ, ਸੂਰਜ ਆਣ ਧਰਮ ਦਾ ਚੜ੍ਹਿਆ, ਲੈ ਕੇ ਚਿੱਟੀ ਚਾਦਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।
ਪਾਇਆ ਕਲਗੀਧਰ ਨੇ ਫੇਰਾ, ਹੋਇਆ ਜਗ ਤੋਂ ਦੂਰ ਅੰਧੇਰਾ, ਹੁਣ ਤੂੰ ਜਾਗ ਖਾਲਸਿਆ ਸ਼ੇਰਾ, ਜੰਗ ਸਿਉਂ ਕਥਾ ਕਥਾਬਰ ਨੂੰ। ਅਰਸ਼ੋਂ ਚੱਲ ਦੇਵਤੇ ਆਉਂਦੇ, ਖੁਸ਼ੀ ਮਨਾਉਂਦੇ, ਫੁੱਲ ਬਰਸਾਉਂਦੇ, ਦੇਣ ਵਧਾਈਆਂ ਤੇਗ ਬਹਾਦਰ ਨੂੰ।